ਫਾਈਨਲ ਤੋਂ ਪਹਿਲਾਂ ਇੱਕ ਜਕਾਰਾ ਛੱਡੀਏ ਇਧਰ ਜਲਾਲਾਬਾਦ ਪਤਾ ਲੱਗੇ ਉਧਰ ਮੁਕਸਰ ਪਤਾ ਲੱਗੇ ਕੋਈ ਰਸਨਾ ਵਾਂਜੀ ਨਾ ਰਹੇ ਬੋਲੇ ਸੋ ਨਿਹਾਲ ਪਤਾ ਲੱਗਦਾ ਨਹੀਂ ਘਾਂਗੇ ਮੇਲਾ ਚੱਲਦਾ ਹੈ ਵੀਰ ਬਣ ਕੇ ਵੀਰ ਬਣ ਕੇ ਜਿੱਦੀ ਗਰਾਊਂਡ 'ਚ ਡਿਊਟੀ ਨਹੀਂ ਪਲੀਜ਼ ਆਪਦੀ ਆਪੀ ਬਾਹਰ ਚਲੇ ਜਾਓ ਥੋੜੀ ਜਿਹੀ ਪ੍ਰੀਤਾ ਨੂੰ ਖੋਲ ਯਾਰਾ ਸੋਹਣਿਆ ਆ ਮੇਲੇ ਦੀ ਕਹਿੰਦੇ ਦੁਨੀਆ ਵਿੱਚ ਤੁਮਾ ਮੇਰੇ ਮਿੱਤਰੋ ਜਿਹੜੇ ਲਾਈਵ ਆਨੰਦ ਮਾਣਦੇ ਆ ਚੜ੍ਹਦੀ ਕਲਾ ਵਿੱਚ ਰਹਿਣ ਸਾਡੇ ਭਰਾ ਕਬੱਡੀ ਨੂੰ ਦਿਲੋਂ ਪਿਆਰ ਕਰਨ ਵਾਲੇ ਪਹਿਲੀ ਰੇਡ ਫਾਈਨਲ ਦੀ ਕਹਿੰਦੇ ਜੀਪਾ ਵਾਲੀ ਸਗਰਾਜ ਚੇਪਾ ਆ ਗਿਆ। ਉਹ ਚਿੱਟੀ ਵਾਲੇ ਨੇ ਪਾਤੀਆ ਕਹਿੰਦੇ ਘਾਂਗੇ ਦੇ ਕੱਪ ਦੀ ਪਹਿਲੀ ਰੇਡ ਬਸਤਾ ਨੂੰ ਜੀਪਾ ਦਿੱਤੀਏ ਜਾਣੀਆਂ। ਇੱਕ ਪਾਸੇ ਹਾਕਮ ਵਾਲਿਆ ਜੱਗੂ ਲੱਗਾ ਹੋਇਆ। ਫਰਿਆਦ ਵਰਗੇ ਬਲੂਕ ਵਰਗੇ ਸੁਦੀਕ ਵਰਗੇ ਉਹ ਪੈਟੀਆਂ ਹੋਈਆਂ ਪੱਟਾਂ ਤੇ ਥਾਪੀਆਂ। ਠਾਠਾ ਮਾਰਦਾ ਕੱਠ। ਆਇਦਾ ਵੱਡਾ ਮੇਲਾ। ਪਰ ਚਿੱਟੀ ਵਾਲਾ ਕਹਿੰਦਾ ਹਟ ਪਿੱਛੇ। ਆਗੇ ਜਿੱਟੀ ਵਾਲਾ ਕਹਿੰਦਾ ਹੱਟ ਪਿੱਛੇ ਫੇਰ ਮਿਲਾਂਗੇ ਅਗਲੀ ਰੇਡ ਸ਼ਹਯਾਦਾ ਆ ਗਿਆ ਤੇ ਬੂਟਾ ਬਾਈ ਗੱਲ ਕਰਦਾ ਹੋਇਆ ਆਓ ਕਹਿੰਦੇ ਸ਼ਹਯਾਦ ਅਲੀ ਖੇਡ ਕਬੱਡੀ ਦਾ ਸ਼ਹਯਾਦਾ ਕਬੱਡੀ ਦਾ ਉਹਨਾ ਸਾਪੋ ਆਹ ਸਾਹਮਣੇ ਕਹਿੰਦੇ ਕਬੱਡੀ ਪਾ ਰਿਹਾ ਹੈ ਟ੍ਰਾਂਟੋ ਦੇ ਵਰਲਡ ਕਬੱਡੀ ਕੱਪ ਦਾ ਬੈਸਟ ਉਧਰਲੇ ਬੰਨੇ ਕਹਿੰਦੇ ਜੱਜ ਤਲਵੰਦ ਦੀ ਧਰਤੀ ਦਾ ਮੇਰੇ ਮਿੱਤਰੋ ਪਰ ਕਹਿੰਦੇ ਸ਼ਕਰਪੁਰੀਆ ਸ਼ਹਯਾਦ ਸਿਰੇ ਦਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਅੱਜ ਦਾ ਮੇਲਾ ਵੱਡਾ ਜਫੇਦਾਰ ਕਹਿੰਦੇ ਸਰਦਾਰ ਸਾਰੇ ਪਰਿਵਾਰ ਨੂੰ ਸਾਰੇ ਪਿੰਡ ਨੂੰ ਵੱਡੀ ਮੁਬਾਰਕਬਾਦ ਹੈ ਤੇ ਜਿਹੜੇ ਵੀਰਾਂ ਨੇ ਕਹਿੰਦੇ ਵੱਡੇ ਰੋਲ ਮਾਇਰ ਆਦਾ ਕੀਤੇ ਹੈ ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਲੈ ਪੈਂਦੀ ਰੇਟ ਤੇ ਸਗਰਾਜ ਕਰੀ ਗੱਲ ਸੁਣਿਆ ਲਓ ਕਹਿੰਦੇ ਪੈਂਟਾ ਤਲਵੰਦ ਵਾਲਾ ਕਬੱਡੀ ਪਾਉਣ ਦੇ ਲਈ ਵਾਅਦਾ ਹੈ ਬੈਸਟਾਂ ਨੂੰ ਚੀਪਾਂ ਦਿੱਤੀਆਂ ਜਾਣੀਆਂ ਪਰ ਆ ਵੱਡਾ ਮੇਲਾ ਚੱਲਦਾ ਕੱਠ ਵੀ ਵੱਡਾ ਗੁਰਵਿੰਦਰ ਘਾਂਗੇ ਦੇ ਪਿੰਡ ਰੌਣਕਾ ਸਾਡੇ ਯਾਰ ਦੇ ਪਿੰਡ ਰੌਣਕਾ ਹਾਕਮ ਵਾਲੀਆ ਹਾਕਮ ਵਾਲੀਆ ਹਾਕਮ ਵਾਲੀਆ ਰੈਂਬੋ ਜਾਫੀ ਐ ਜੀਪ ਤੇ ਬਹਿ ਗਿਆ ਜਿਹੜੇ-ਜਿਹੜੇ ਆਦੇ ਆ ਵੀ ਹਾਕ ਵਾਲੀਆ ਜੀਪ ਜਿੱਤੂ ਇਹ ਕਰੀ ਤਾੜੀਆਂ ਮਾਰ ਕੇ ਦੱਸੋ ਆਹ ਸਾਹਮਣੇ ਕਹਿੰਦੇ ਜੱਗੂ ਸੀਟ ਤੇ ਬਹਿ ਗਿਆ ਪਰ ਠਾਊ ਕਿਹੜਾ ਜਾਫੀ ਮੇਰੇ ਮਿੱਤਰੋ ਉਧਰ ਸਣੀ ਕਾਲੇ ਸੰਗੇ ਵਾਲਾ ਤਿਆਰ ਹੈ ਉਧਰ ਮਾਲਲੇ ਵਾਲਾ ਕਾਲਾ ਤਿਆਰ ਹੈ ਉਧਰ ਕਹਿੰਦੇ ਤਲਵਣ ਵਾਲਾ ਮੇਰੇ ਮਿੱਤਰੋ ਐਨ ਟਿਕਾਣੇ ਲੱਗੀਆਂ ਪਈਆਂ ਗੱਲਾਂ ਆਹ ਜੱਜ ਤਲਵਣ ਆਹ ਨੈਰੀ ਸਾਦੇ ਨੰਬਰ ਬੂਰੀਆ ਸੀਸਰ ਆਪਣੀ ਟੀਮ ਲਈ ਜੋੜਦਾ ਹੋਇਆ ਅਗਲੀ ਰੇਡ ਪੌਂਡ ਦੇ ਕਹਿੰਦੇ ਚਤਬਾਲ ਚਿੱਟਿਆ ਤਿਆਰ ਪਰ ਤਿਆਰ ਹੈ ਘਾਂਗੇ ਦਾ ਮੇਲਾ ਸਿਰਾ ਹੋਣ ਲੱਗਾ ਸਿਰੇ ਦੀ ਕਬੱਡੀ ਹੈ ਬੈਸਟਾਂ ਦੀ ਜੀਪ ਅੱਜ ਦੇ ਦਿਨ ਦਾ ਕਹਿੰਦੇ ਗ੍ਰੈਂਡ ਫਰੈਂਦੇ ਖੇਡਿਆ ਜਾ ਰਿਹਾ ਹੈ ਉਧਰ ਦੇ ਦੋ ਜਫੇ ਜਿਸਕਰਨ ਤੇ ਗਗਰ ਵੀਰ ਦੇ ਵੱਲੋਂ 2000 ਦੇ ਹੋਣਗੇ ਉਧਰ ਦੇ ਦੋ ਜਫੇ 2000 ਦੇ ਉਧਰ ਸਾਡਾ ਸ਼ੰਕਰ ਯੂਐਸਏ ਦੇ ਸੰਚੈਨ ਸੰਧੂ ਕਹਿੰਦਾ ਹਾਕਮ ਵਾਲੀਆ ਜੱਗੂ ਦੇ ਕਹਿੰਦੇ ਜਫਿਆਂ ਦਾ ਦੋ-ਦੋ ਹਜ਼ਾਰ ਦਿੱਤਾ ਜਾਊਗਾ ਉਧਰ ਬੁਰਜੀ ਵਾਲਾ ਬੁਰਜੀ ਵਾਲੇ ਨੇ ਬਾਹਰ ਇੱਕ ਗੱਲ ਕਹੀ ਹੈ ਜੇ ਆ ਸੁਪਨਾ ਪੂਰਾ ਹੋ ਗਿਆ ਤੇ ਰੱਬ ਨੇ ਸਾਰਾ ਕੁਝ ਦੇਤਾ ਆ ਸਾਹਮਣੇ ਮੇਰੇ ਮਿੱਤਰੋ ਅੱਜ ਅੱਜ ਮਾਲੇ ਵਾਲਾ ਕਾਲਾ ਟੱਕਰ ਸਿਰੇ ਦੀ ਹੈ ਇਹ ਆ ਟੱਕਰ ਸਿਰੇ ਦੀ ਹੈ ਬੁਰਜੀ ਵਾਲਾ ਉਧਰ ਸਾਡਾ ਭੋਲਾ ਪਹਿਲਵਾਨ ਆ ਕਹਿੰਦੇ ਰਾਣੀ ਵਾਲਾ ਪਿੰਡ ਆ ਘੋਲੀ ਦੇ ਪਿੰਡ ਤੋਂ ਤੇ ਰੱਬ ਨੇ ਪੁੱਤਰ ਦੀ ਦਾਤ ਬਖਸ਼ੀ ਆ ਬਾਬਾ ਬੁੱਢਾ ਸਾਹਿਬ ਦੀ ਕਿਰਪਾ ਹੋਈ ਆ ਵੀ ਭੋਲਿਆ ਮੁਬਾਰਕਬਾਦ ਆ ਵੀਰਾ ਆ ਚੇਤਾ ਚਿੱਟੀ ਵਾਲਾ ਮੇਰੇ ਮਿੱਤਰੋ ਚਤਪਾਲ ਸਿੰਘ ਕਬੱਡੀ ਪਾਰਿਆ ਲੰਡੀਆਂ ਜੀਪਾਂ ਤੋਂ ਨੇ ਮਹੰਗੇ ਮੁੱਲ ਦੀਆਂ ਮੇਰੇ ਮਿੱਤਰੋ ਸਦੀਕ ਤੇ ਕਹਿੰਦੇ ਚਤਪਾਲ ਚਿੱਟੀ ਸਿਰੇ ਦਾ ਨੰਬਰ ਉਹ ਜਿਹੜੇ ਜਿਹੜੇ ਸ਼ਹਾਦ ਨੂੰ ਪਿਆਰ ਕਰਦੇ ਇੱਕ ਵਾਰੀ ਫੇਰ ਦਾ ਗੁਜਰਾ ਦਾ ਟਾਂਟੋ ਕੱਪ ਦਾ ਬੈਸਟ ਆ ਫਰਿਆਦਕੇ ਵਾਲਾ ਮਨੂਕਕੇ ਵਾਲਾ ਕਬੱਡੀ ਪੌਣ ਦੇ ਖੇਡ ਮੈਦਾਨ ਦੇ ਵਿੱਚ ਵਾਧਦਾ ਹੋਇਆ ਚਾਰ ਨੇ ਚਾਰੇ ਤਿਆਰ ਵਰ ਤਿਆਰ ਕਾਲੇ ਸੰਘੇ ਵਾਲਾ ਕਾਲੇ ਸੰਘੇ ਵਾਲਾ ਨਾਲ ਸ਼ਹਾਦ ਤੇ ਸਰੀ ਦਰمیان ਕਾਂਗੇ ਦੇ ਵਿੱਚ ਸਿਰੇ ਦੀ ਟੱਕਰ ਅੱਜ ਦੇ ਦਿਨ ਦਾ ਗ੍ਰੈਂਡ ਫਿਨਲ ਆ ਪਈ ਹੋਈ ਰੇਡ ਹਰ ਜੋ ਪਾਸੇ ਨਜ਼ਾਰਾ ਆ ਜਾਣ ਆ ਦੋ ਖਿਡਾਰੀਆਂ ਦੇ درمیان ਇੱਥੇ ਰੱਖ ਇੱਥੇ ਰੱਖ ਇੱਥੇ ਰੱਖ ਔਰ ਸਿਰਾ ਹੋਣ ਲੱਗਿਆ ਕਾਂਗੇ ਆਲੇ ਕੀ ਹਾਲ ਚਾਲ ਸਿਰਾ ਕਬੱਡੀ ਦਾ ਸਿਰਾ ਕਬੱਡੀ ਦਾ ਕਾਂਗੇ ਚ ਹੋ ਰਿਹਾ ਜਥੇਦਾਰ ਚੰਨਣ ਸਿੰਘ ਕਾਂਗੇ ਦੀ ਯਾਦ ਹੈ ਨਾਲ ਸਾਡਾ ਵੀਰ ਪੰਮਾ ਸਹਣਾ ਉਹਦੀਆਂ ਯਾਦਾਂ ਸਾਰੇ ਨਗਰ ਦਾ ਧੰਨਵਾਦ ਸਾਰੇ ਕਾਂਗੇ ਕਬੱਡੀ ਖਿਡਾਰੀਆਂ ਦਾ ਧੰਨਵਾਦ ਲੈ ਵੀ ਗੁਰਵਿੰਦਰ ਆਰਨੇਦ ਬਾਈ ਲਾਈਵ ਵੇਦਾ ਤੇ ਕਹਿੰਦਾ ਢਾਂਗੇ ਵਾਲੇ ਸਾਡੇ ਭਰਾ ਨੂੰ ਮੁਬਾਰਕਬਾਦ ਦੇ ਦੇ ਯਾਰਾ ਉਹ ਵੀ ਕਬੱਡੀ ਦਾ ਆਸ਼ਿਕ ਹੈ ਨਾਲ ਰਜਿੰਦਰ ਸਾਡਾ ਬਾਈ ਹੈ ਇੱਕ ਪਾਸੇ ਕਹਿੰਦੇ ਤਲਵਣ ਵਾਲਾ ਮੇਰੇ ਮਿੱਤਰੋ ਪਿੰਟ ਆਓ ਸਾਹਮਣੇ ਫਰਿਆਦ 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 ਚੱਕੇ ਜਾਮ ਚੱਕੇ ਜਾਮ ਚੱਕੇ ਜਾਮ ਚੱਕੇ ਜਾਮ ਚੱਕੇ ਜਾਮ ਸਾਰਾ ਸਿਰਾ ਓਏ ਗਬਰੂਆ ਸਿਰਾ ਓਏ ਗਬਰੂਆ ਸਿਰਾ ਓਏ ਗਬਰੂਆ ਬਾਈ ਫਰਿਆਦ ਦਾ ਜਫਾ ਵਧੀਆ ਲੱਗਾ ਤੇ ਤਾੜੀ ਤੋੜੀ ਘਾਂਗੇ ਮੇਲਾ ਚੱਲਦਾ ਗੁਰਵਿੰਦਰਾ ਸਿਰੇ ਦਾ ਮੇਲਾ ਹੋ ਗਿਆ ਆ ਘਾਂਗੇ ਆਲਾ ਤੇਰੇ ਯਾਰ ਪੁੱਜ ਗਏ ਤੇਰੇ ਭਰਾ ਪੁੱਜ ਗਏ ਆ ਸਿਰੇ ਦਾ ਮੇਲਾ ਹੋ ਗਿਆ ਆ ਬੂਰੀਏ ਦੀ ਰੇਡ ਪਰ ਪੂਰੀਆ ਫੜਨਾ ਖਾਰਾ ਜੀ ਦਾ ਵਾਰ ਆ ਪੂਰੀਆ ਫੜਨਾ ਮਜ਼ਾਕ ਨੰਬਰ ਰੇਡਰ ਦਾ ਅਗਲੀ ਰੇਡ ਦਾ ਵੀ ਬੂਟੇ ਬਾਈ ਚਿਤਪਾਲ ਫੇਰ ਆ ਗਿਆ ਉਹ ਕਹਿੰਦੇ ਚਿਤਪਾਲ ਚੁੱਟੀ ਵਾਲਾ ਫੇਰ ਕਬੜਾ ਮੰਗਲੀ ਵਾਦਾ ਹੋਇਆ ਕਿ ਦੋ ਪੈਰ ਘਟ ਤੁਰਨਾ ਪਰ ਟੁਰਨਾ ਮੜਕ ਦੇ ਨਾਲ ਹਾਕਮ ਵਾਲੀਏ ਦਾ ਪੰਗਾ ਹਾਕਮ ਵਾਲੀਏ ਦਾ ਪੰਗਾ ਹਾਕਮ ਵਾਲੀਆ ਪਾ ਯੱਕ ਪਿਆਰ ਨਾ ਪਿਆਰ ਨਾ ਬਾਬਾ ਮੇਰ ਕਰੇ ਵਾਹਿਗੁਰੂ ਮੇਰ ਕਰੇ ਆ ਯਾਰ ਬਾਹਰੋਂ ਨਾ ਬੈ ਚਾਓ ਯਾਰ ਪਲੀਜ਼ ਬਾਲਾ ਕੱਠ ਨਾ ਕਰੀਏ ਵੀਰ ਬਣ ਕੇ ਮੱਗੂ ਸਰਪੰਚ ਤੇ ਲਖਵੀਰ ਯੂਐਸਏ ਦੇ ਵੱਲੋਂ ਫਰਿਆਦ ਦੇ ਲਈ ਗਿਆ ਸਰ ਸਗਤੈਨ ਸੰਦੂ ਤੇ ਸ਼ੰਕਰ ਯੂਐਸਏ ਸਾਡਾ ਭਰਾ ਉਹਨਾਂ ਵੱਲੋਂ ਕਹਿੰਦੇ ਜੱਗੂ ਦੇ ਹਰੇਕ ਜਫੇ ਤੇ ਦੋ-ਦੋ ਹਜ਼ਾਰ ਦੇ ਮਾਨ ਸਨਮਾਨ ਆਰ ਕਹਿੰਦੇ ਦੂਜਾ ਜਫਾ ਲਾ ਕੇ ਲੰਡੀ ਜੀਪ ਤੇ ਬੈਠਾ ਹੋਇਆ ਮੁੰਡਾ ਉਧਰ ਤੋਂ ਬੁਰਜੀ ਵਾਲਾ ਉਧਰ ਬੁਰਜੀ ਵਾਲਾ ਦੀਪ ਮੇਰੇ ਮਿੱਤਰੋ ਸਾਹਮਣੇ ਕਬੱਡੀ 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 ਜੱਜ ਤੇ ਦੀਪ ਜੱਜ ਤੇ ਦੀਪ ਤਰਵਣ ਤੇ ਦਬਰਜੀ ਦੀਪ ਛਾਇਆ ਹੋਇਆ ਆ ਦੀਪ ਸਿਰਾ ਲਈ ਤੇ ਆਉਂਦਾ ਬੀਪ ਸਿਰਾਂ ਲਈ ਤਰਿਆਉਂਦਾ ਹੈ ਅੱਜ ਦੇ ਕਾਪੜਾ ਕਹਿੰਦੇ ਗ੍ਰੈਂਡ ਫਿਨੈਲ ਸਾਰੀ ਸੰਗਤ ਦਾ ਧੰਨਵਾਦ ਸਾਰੇ ਨਗਰ ਦਾ ਧੰਨਵਾਦ ਜਿਨ੍ਹਾਂ ਨੇ ਘਾਂਗੇ ਪਿੰਡ ਦਾ ਸਹਿਯੋਗ ਕਰਿਆ ਜਿਨ੍ਹਾਂ ਨੇ ਪ੍ਰਬੰਧਕਾਂ ਦਾ ਸਹਿਯੋਗ ਕਰਿਆ ਕੱਲੀ ਕੱਲੀ ਰੂਹ ਦਾ ਧੰਨਵਾਦ ਪੰਜਾਬ ਪੁਲਿਸ ਦਾ ਧੰਨਵਾਦ ਸਾਰੇ ਸਹਿਯੋਗੀਆਂ ਦਾ ਧੰਨਵਾਦ ਜਿੱਤਪਾਲੇ ਕਬੱਡੀ ਪਾਈ ਹੈ ਫਾਈਨਲ ਮੈਚ ਦਾ ਫੈਸਲਾ ਹੋ ਜਾਣਾ ਕਿਹੜਾ ਜਿੱਤਦਾ ਕਿਹੜਾ ਹਾਰਦਾ ਜੀ ਕਿਹੜੇ ਗੱਭਰੂ ਨੇ ਕਿੰਨੇ ਦਮ ਪਾਏ ਹੁਣ ਜੱਫੀਆਂ ਚ ਬੱਲਾ ਮਾਰਦਾ ਜੀ ਲਓ ਫਰਿਆਦ ਤੇ ਜਿੱਤਪਾਲ ਏ ਆਉ ਗਿਆ ਆਉ ਗਿਆ ਆ ਗਿਆ 8 ਤੇ 9 ਫਰਵਰੀ ਸੁਭਰਾਮਾਂ ਦੇ ਵਿੱਚ ਵੱਡਾ ਕੱਪ ਹੋਣਾ ਫਤੇਗੜ ਸੁਭਰਾਮਾਂ ਦੀ ਧਰਤੀ ਹੈ ਬਾਸ ਨੂੰ ਮੌਸਮ ਦੇ ਚਰੌਣਕਾਂ ਨੇ ਔਰ 11 ਨੂੰ ਕਹਿੰਦੇ ਪੰਜਾਬ ਚੈਂਪੀਅਨਸ਼ਿਪ ਕਾਲਾ ਬਾਗੜੀ ਵਾਲਾ ਭਰਾ ਵੱਡਾ ਕਹਿੰਦਾ ਵੀ ਨਵੇਂ ਹੌਲਦ ਦੇਣੇ ਹੈ ਗੱਲਾਂ ਟਿਕਾਣੇ ਲੱਗੀਆਂ ਨੇ 12 ਨੂੰ ਕਹਿੰਦੇ ਹਰਦੋ ਰਤਨ ਮੇਜਰ ਲੀਗ ਦਾ ਵੱਡਾ ਕੱਪ ਆਹ ਸਰਾ ਆਹ ਸਰਾ ਆਹ ਸਰਾ ਸਨੀ ਕਾਲੇ ਸੰਘੇ ਵਾਲਾ ਓ ਨੰਬਰ ਬਰੋਬਰੀ ਤੇ ਕਰ ਗਿਆ ਮੇਰੇ ਮਿੱਤਰੋ ਐਨ ਵੱਡਾ ਮੇਲਾ 365kabaddi.com ਦੀ ਵੱਡੀ ਸਕਰੀਨ ਦੋ ਲੰਡੀਆਂ ਜੀਪਾਂ ਵੱਡੇ ਪ੍ਰਾਈਜ਼ ਧਰਤੀ ਘਾਂਗੇ ਦੀ ਮੇਲਾ ਵੱਡਾ ਚੱਲਦਾ ਆਹ ਸਾਹਮਣੇ ਕਬੱਡੀ ਬੈਰੀ ਸੰਗਰਾਜ ਕਰ ਗੱਲ ਜੀਪਾ ਕੌਣ ਜਿੱਤੂ ਜੀਪਾ ਕੌਣ ਜਿੱਤੂ ਜੀਪਾ ਕੌਣ ਜਿੱਤੂ ਲਓ ਸ਼ਕਰਪਰੀਆ ਫਰਿਆਦ ਜਸਮਾਨੀ ਚੁੰਮਕ ਹਿੰਦਰਦੀਪ ਦਾ ਯਾਰ ਹਿੰਦਰਜੀਤ ਦਾ ਯਾਰ ਤੇ ਅਲਵਣੀਆਂ ਤਲਵਣੀਆਂ ਕਹਿੰਦੇ ਰਵੜੰਗੂ ਵਾਅਦਾ ਤੜਿਆਉਦਾ ਮੈਚ ਫਸਿਆ ਹੋਇਆ 7.5 ਤੇ 8 ਅੱਧੇ ਦਾ ਫਰਕ ਲੈ ਵੀ ਨਵਦੀਪ ਜਦੋਂ ਸ਼ਾਇਦ ਦੀ ਰੇਡ ਪਵੇਗੀ ਉਦੋਂ ਗੱਲ ਕਰਾਂਗੇ ਦਬਰਜੀ ਵਾਲੇ ਦੀ ਰੇਡ ਦੋ ਮੁਰਜੀ ਵਾਲਾ ਕਿ ਆਸਤਾ ਹੀ ਰਹਿੰਦਾ ਤੇ ਨਖਰੇ ਜੇ ਕਰਦਾ ਏ ਪਾਈਓ ਤੇ ਜਾਗੇ ਦੀ खेड़े मरंदी उते जा बि खेड़े मरंद ਰੋਟਰੀ ਦਾ ਇਹ ਗੁਰਵਿੰਦਰ ਘਾਂਗੇ ਦਾ ਯਾਰ ਆ ਗੁਰਵਿੰਦਰਾ ਦੁੱਕੀਆਂ ਤਿੱਕੀਆਂ ਦਾ ਕੀ ਕਰਨਾ ਜੱਕਾ ਹੋਣਾ ਚਾਹੀਦਾ ਯਾਰ 21 ਹੋਵੇ ਤੇ ਸੱਚਾ ਹੋਣਾ ਚਾਹੀਦਾ ਯਾਰ 21 ਹੋਵੇ ਦੁਰਜੀ ਵਾਲਿਆ ਤੇ ਸੱਚਾ ਹੋਣਾ ਚਾਹੀਦਾ ਆਹ ਸਾਹਮਣੇ ਕਬੱਡੀ ਪੈ ਰਹੀ ਹੈ ਖੇਡ ਮੈਦਾਨ ਦੇ ਵਿੱਚ ਚਤਪਲ ਚਿੱਟੀ ਵਾਲਾ ਕਬੱਡੀ ਪਾ ਰਿਹਾ ਆਰ ਨੇ ਇਤਨੇ ਮੁਬਾਰਕਬਾਦ ਵੀ ਕੋਈ ਕਹਿੰਦੇ ਵੀ ਪਹਿੰਦੀ ਕੀਤੀ ਆ ਹਾਕਮ ਵਾਲੀਆ ਹਾਕਮ ਵਾਲੀਆ ਪਟਾਕਾ ਜਪਿਆ ਖੜਕਾ ਦੜਕਾ ਹੋਇਆ ਹੇ ਆ ਗਿਆ ਆ ਗਿਆ ਕੀ ਬਾਤ ਹੈ ਭਾਈ ਚਿਤਪਾਲ ਦੀ ਖੇਡ ਵਧੀਆ ਲੱਗੀ ਤੇ ਚਿੱਟੀ ਵਾਲੇ ਮੁੰਡੇ ਲਈ ਵੀ ਤਾੜੀਆਂ ਮਾਰੇ ਜ਼ੋਰਦਾਰ ਸਿਰੇ ਦਾ ਵਕਾਰਾ ਚੱਲਦਾ ਹੈ 2100 ਕਹਿੰਦੇ ਮੱਗੂ ਸਰਪੰਚ ਤੇ ਲਖਵੀਰ ਯੂਐਸਏ ਦੇ ਵੱਲੋਂ ਦਬਰਜੀ ਵਾਲੇ ਦੀਪ ਦੇ ਲਈ ਲੈ ਵੀ ਨਵਦੀਪ ਵੀਰਾ ਪੁਜਦਾ ਕਰਦੀ ਆ ਸਾਹਮਣੇ ਪਈ ਹੋਈ ਰੇਡ ਅੱਜ ਦੇ ਦਿਨ ਦਾ ਕਹਿੰਦੇ ਗ੍ਰੈਂਡ ਫਾਈਨਲ ਕਾਂਗੇ ਦੇ ਮੇਲੇ ਦਾ ਗ੍ਰੈਂਡ ਫਾਈਨਲ ਵੱਡੇ ਮੱਲਾਂ ਦੀ ਟੱਕਰ ਵੱਡਾ ਅੱਠ ਪਰ ਦਬਰਜੀ ਵਾਲਾ ਉਧਰ ਇੰਦਰਜੀਤ ਰومی ਪ੍ਰਧਾਨ ਕਹਿੰਦਾ ਜੰਗ ਕਬੱਡੀ ਕਲੱਬ ਵਾਲਾ ਨਾਲ ਨੀਟੂ ਕੰਗ ਗੋਪੀ ਕਮਾਲਪੁਰਾ ਤੇ ਜੱਗਾ ਕਮਾਲਪੁਰਾ 31 ਜਨਵਰੀ ਕਮਾਲਪੁਰਾ ਦੇ ਵਿੱਚ ਕਹਿੰਦੇ ਨਵੇਂ ਟਰੈਕਟਰ ਦਿੱਤੇ ਜਾਣੇ ਆ ਵੱਡਾ ਮਾਲ ਇਧਰਲੇ ਬੰਨੇ ਰੇਡ ਪੈ ਗਈ ਤੇ ਕਰੀ ਗੱਲ ਸੁਖਰਾਜ ਸਿੰਘ ਲਓ ਸਾਹਮਣੇ ਕਬੱਡੀ ਪੌਣ ਦੇ ਲਈ ਚਿੱਤਬਾਲ ਫੇਰ ਵੱਧਦਾ ਹੋਇਆ ਜਿੱਤੀ ਵਾਲਾ ਚਿੱਤਬਾਲ ਕਬੱਡੀ ਪੌਣ ਦੇ ਲਈ ਵੱਧਦਾ ਹੋਇਆ ਕਹ ਵੀ ਹਾਕਮ ਆਲੀਆ ਪਰ ਦੂਸਰੇ ਪਾਸੇ ਦੂਸਰੇ ਪਾਸੇ ਆ ਮੁੰਡਾ ਗੁਜਰਾਵਾ ਆ ਮੁੰਡਾ ਗੁਜਰਾਵਾ ਸਿਰਾਂ ਲਾਉਣ ਲੱਗਿਆ ਯੱਕ ਇਹਨੂੰ ਮਨੂਕ ਕਹਿੰਦੇ ਜਸਵਿੰਦਰ ਮੱਗੂ ਸਾਡਾ ਸਰਪੰਚ ਕਹਿੰਦਾ ਵੀ ਆ ਰੇਡ 2100 ਦੀ ਤੁਰਜੀ ਵਾਲੇ ਦੀਪ ਦੀ ਹੈ ਉਧਰ ਲਾਡ ਯਾਰ ਵੱਡੀ ਮੁਬਾਰਕਾਤ ਭੇਜਦਾ ਬੱਲੀ ਮਿਹੇੜੂ ਸਾਡਾ ਭਰਾ ਮੇਜਰ ਬਰਾੜ ਜਲੰਧਰ ਸਿੱਧੂ ਕਰਮਪਾਲ ਲੰਡੇ ਦੇ ਪਿੰਡ ਵਾਲਾ ਧੰਨਵਾਦ ਆ ਵੀਰਾਂ ਦਾ 1000 ਨਸੀਬ ਸਿੱਧੂ ਉਹ ਦੀਪ ਲਈ ਪੁੱਜਦੇ ਕਰਦਾ ਬਹਿ ਜਾਓ ਭਰਾ ਬਣ ਕੇ ਬਹਿ ਜਾਓ ਬਹਿ ਜਾਓ ਬਹਿ ਜਾਓ ਬਹਿ ਜਾਓ ਬਹਿ ਜਾਓ ਉਹ ਬਹਿ ਜਾਓ ਤੇ ਨਿਆਰੇ ਲੈ ਜਾਓ ਲੈ ਜਾਓ ਤੇ ਨਜ਼ਾਰੇ ਲੈ ਜਾਓ ਲੈ ਜਾਓ ਤੇ ਨਜ਼ਾਰੇ ਲੈ ਜਾਓ ਬੈਠ ਜਾਓ ਤੇ ਨਜ਼ਾਰੇ ਲੈ ਜਾਓ ਮੇਜਰ ਫਰਾਲ ਭਲੌਰ ਦਾ ਜਿੰਦਰ ਸਿੰਘ ਸਿੱਧੂ ਦਾ ਕੰਪਲ ਲੰਡੇ ਗੇ ਦਾ ਵੱਡਾ ਰੋਲਾ ਆਜੇ ਖੇਡ ਮੇਲੇ ਦੇ ਇਹ ਵੀ ਕਹਿੰਦੇ ਸਾਰ ਜੱਟ ਆ ਲੰਬੀ ਪਾਰੀ ਦੇ ਘੋੜੇ ਆ ਹਾ ਸਾਹਮਣੇ ਕਹਿੰਦੇ ਸ਼ਕਰਪੁਰੀਆ ਫਰਿਆਦ ਬੱਲੇ ਬੱਲੇ ਕਰਾ ਗਿਆ ਸ਼ਕਰਪੁਰੀਏ ਨੇ ਬਾਜਾ ਬਾਜਾ ਕਰਾ ਦਿੱਤੀ ਹੈ ਨਾਲ ਜੋਲ ਦਾ ਧਰਵਾਦਾ ਤੇ ਨਾਲ ਸਾਡਾ ਵੀਰ ਬੱਲੀ ਮਹਿੇੜੂਆ ਅੱਜ ਬਿੱਲੇ ਦਾ ਵੱਡਾ ਮਾਣ ਕੀਤਾ ਗਿਆ ਪਰ ਦੋ ਬੁਰਜੀ ਵਾਲਾ ਦੋ ਬੁਰਜੀ ਵਾਲਾ ਲਾਟ ਜੋਹਲ ਦੀ ਯਾਰੀ ਹੈ ਕਹਿੰਦੇ ਅਮਰੀਕਾ ਵਾਲੇ ਜਤਿੰਦਰ ਜੋਹਲ ਦੇ ਨਾਲ ਮੇਰੇ ਮਿੱਤਰੋ ਧੰਨਵਾਦ ਆ ਭਰਾਵਾਂ ਦਾ ਔਰ ਕਹਿੰਦੇ ਸਿਰਾ ਹੋਇਆ ਪਿਆ ਉਹ ਬੁਰਜੀ ਵਾਲਾ ਜੀਪ ਜਿੱਤਨ ਨੂੰ ਫਿਰਦਾ ਇਧਰ ਕਹਿੰਦੇ ਜੱਗੂ ਤੇ ਫਰਿਆਦ ਦੇ ਜੱਫੇ ਲੱਗਦਾ ਬਰੋਬਰੀ ਤੇ ਚੱਲੀ ਜਾਂਦੇ ਆ ਲੱਗਦਾ ਬਰੋਬਰੀ ਤੇ ਚੱਲੀ ਜਾਂਦੇ ਆ ਉਹ ਕਾਂਗੇ ਵਿੱਚ ਮਿੱਤਰੋ ਕਮਾਲ ਹੋਈ ਜਾਂਦੀ ਆ ਕੌਡੀ ਉੱਤੇ ਦੁਨੀਆ ਦੇ ਆਲ ਹੋਈ ਜਾਂਦੀ ਆ ਕੌਡੀ ਉੱਤੇ ਦੁਨੀਆ ਦਿਆਲ ਹੋਈ ਜਾਂਦੀ ਸ਼ੀਰਾ ਬੇਕਰੀ ਜਨਾਲਾ ਬਾਦ ਉਹਨਾਂ ਵੱਲੋਂ ਦਬਰਜੀਆ ਦੇ ਲਈ ਵੱਡੇ ਮਾੜ ਆਇਆ ਜੀਪਾ ਸਟਾਰਟ ਕਰ ਦਿਓ ਜੀਪਾ ਸਟਾਰਟ ਕਰ ਦਿਓ ਜਿਹੜੇ ਵੀਰਾਂ ਕੋਲ ਚਾਬੀ ਹੈ ਜੀਪਾ ਕਰਮਗੁਰ ਕਰਦੇ ਜਸਵਿੰਦਰ ਮੱਗੂ ਸਰਪੰਚ ਕਹਿੰਦਾ ਵੀ 7700 ਦੀਆਂ ਤਿੰਨ ਰੇਡਾਂ ਉਹ 7700 77 ਯਾਰ ਬਾਤ ਹੈ ਉਹ ਕਾਂਗਿਆਰੇ ਅੱਜ ਨਜ਼ਾਰਾ ਆਇਆ ਤੇ ਤਾੜੀ ਥੋੜੀ ਕੇੜਾ ਫੇਰ ਰੋ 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 ਇੱਕ ਜੀਪ ਆ ਫਰੋਜਪੁਰ ਵਾਏ ਨੂੰ ਪੈ ਚਲੀ ਅਮਰਤਾ ਇੱਥੋਂ ਜਲਾਲਾਬਾਦ ਤੋਂ ਆ ਜਾਣਾ ਰੋੜ ਇਧਰ ਨੂੰ ਫਿਰੋਜ਼ਪੁਰ ਮਖੂ ਹਰੀਕੇ ਸਿੱਧਾ ਫਰਦੂਰ ਜੀ ਇੱਕ ਜੰਦੀ ਦੀਨੀ ਆ ਆ ਦੋਵਾਂ ਦਾ ੜਕਾ ਜਾ ਬਣਿਆ ਗਿਆ ਕਾਂਗਿਆਲਾ ਕਹਿੰਦਾ ਮੈਂ ਤੇ ਸਵਾਪੂਆ ਖਬਾਣੀ ਕੀਤੀ ਸੀਗੀ ਕਾਂਗਿਆਲਾ ਕਹਿੰਦਾ ਪੂਆ ਖਬਾਣੀ ਕੀਤੀ ਸੀ ਏ ਮਲੂਕ ali ਮਲੂਕ ali ਮਲੂਕ ali ਮੁੰਡਾ ਗੁਜਰਾ ਦਾ ਸਿਰਾਲ ਆ ਗਿਆ ਸਿਰਾ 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 ਲੱਗ ਗਿਆ ਆਜੋ ਗੋਰਜੀ ਵਾਲਾ ਗੁਰਵਿੰਦਰ ਬਾਹਰ ਮੈਚ ਤੋਂ ਗਿਆ ਨਾ ਫਾਈਨਲ ਤੋਂ ਪਹਿਲਾਂ ਇਹ ਮੇਰਾ ਬੜਾ ਯਾਰ ਬੜਾ ਇਹ ਮਰਨਾ ਸ਼ਰਾਰਤਾ ਵੀ ਬੜੀਆਂ ਕਰ ਲੈਂਦਾ ਹੈ। ਬਾਕੀ ਸਹੀ ਗੱਲ ਹੈ। 5 ਫਰਵਰੀ ਨੂੰ ਚੱਕ ਸੈਦੋ ਵਾਲੇ ਸੱਦਾ ਦਿੰਦੇ ਆ। 5 ਫਰਵਰੀ ਚੱਕ ਸੈਦੋ 2 ਫਰਵਰੀ ਜੰਡਪੁਰ ਬਹਾਲੀ ਦੇ ਵਿੱਚ ਬੀਤਾ ਜੰਡਪੁਰੀਆ ਕਹਿੰਦਾ ਵੀ ਬੈਸਟ ਤੋਂ ਨਵੇਂ ਹਾਲੇਡ। ਹਾਂ ਸਾਹਮਣੇ ਕਹਿੰਦੇ ਪੰਟਾ ਤਰਵਲ ਕਬੱਡੀ ਪਾਉਣ ਦੇ ਲਈ ਵਾਤਾ ਹੋਇਆ। ਹੋ ਜੋ ਥੋੜਾ ਥੋੜਾ ਪਾਸੇ ਨੂੰ। ਆ ਜਿੰਦਗੀ ਦੇ ਲੈ ਲਓ ਨਜ਼ਾਰੇ ਮਿੱਤਰੋ। ਤੇਰੇ ਇਹ ਆਉਣੇ ਨਹੀਂ ਦੁਬਾਰੇ ਮਿੱਤਰੋ। ਲੰਘਿਆ ਵੇਲਾ ਤੇ ਫੇਰ ਪਛਤਾਓਗੇ। ਹਾਕਮ ਵਾਲੀ ਐ। ਹਾਕਮ ਵਾਲੀ ਐ। ਹਾਕਮ ਵਾਲੀ ਐ। ਹਾਕਮ ਵਾਲੀ ਐ। ਜੱਗੂ ਨੰਬਰ ਆਪਣੀ ਟੀਮ ਦੇ ਲਈ ਜੋੜ ਗਿਆ ਪੈਂਟਾ ਦਰਦ ਮਹਿਸੂਸ ਕਰਦਾ ਹੋਇਆ ਬਾਈ ਗੁਰੂ ਮੇਰ ਕਰੇ ਵੀਰੇ ਬਾਹਰੋਂ ਨਾ ਕੋਈ ਆਇਓ ਫੇਰ ਬਣ ਕੇ ਬਾਹਰਲੇ ਪਾਸੇ ਕੋਈ ਨਾ ਗਰਾਊਂਡ ਦੇ ਵਿੱਚ ਆਵੇ ਬਾਹਰੋਂ ਬਾਹਰੋਂ ਆਇਓ ਵੀਰੇ ਪਲੀਜ਼ ਯਾਰ ਬਾਹਰੋਂ ਆਇਓ ਲੈ ਵੀ ਤਾਂ ਪੈਂਟੇ ਹੌਸਲਾ ਕਰ ਸੁਣਿਆ ਵੀਰਾ ਬਾਬਾ ਮੇਰ ਕਰੇ ਮੈਚ ਸਮਾਪਤ ਬੋਲੇ ਤਲਵੰਦ ਦੀ ਟੀਮ ਨੇ ਵੀ ਬਹੁਤ ਵੱਡਾ ਪ੍ਰਦਰਸ਼ਨ ਕੀਤਾ ਰੁਕ ਜਾਓ ਆਰਾਮ ਨਾਲ ਆਇਓ ਆਰਾਮ ਨਾਲ ਬਾਹਰ ਹੁਣਾ ਯਾਰ ਵਿੱਚ ਆਓ ਪਲੀਜ਼ ਬਾਬਾ ਜੀ ਨੰਬਰ ਸ਼ਕਰਪੁਰ ਦੇ ਨੰਬਰ ਨੇ 18 ਤੇ ਤਲਵੰਦ ਦੇ ਨੰਬਰ ਨੇ 9 ਹੁਣ ਬੈਸਟ ਰੇਡਰ ਜਾਫੀ ਦੱਸਿਏ ਆ ਬੈਸਟ ਰੇਡਰ ਜਾਫੀ ਦੱਸਣ ਤੋਂ ਬਾਅਦ ਫਿਰਦੀਪ ਵਾਲੀ ਗੱਲ ਵੀ ਸੁਣਾਵਾਂਗੇ ਜਿਹੜੀ ਕਰਦਾ ਸੀ ਆ ਨੌਜਵਾਨ ਲਿਆ ਇਧਰ ਲੈ ਬੰਨੇ ਵੀਰਾ ਕੌਣ ਬੈਸਟ ਕਰਦਾ ਸੀਗਾ ਰਿਪੋਰਟ ਦਾ ਪੁੱਤ ਕਾਹਨੋਂ ਫਾਰਾ ਰਿਪੋਰਟ ਕਰਾ। ਆ ਜੱਗੂ ਤੇ ਫਰਿਆਦ ਦੇ ਵੀਰੇ ਪੈਸੇ ਜਿਹੜੇ ਬੋਲੇ ਸੀਗੇ ਆ ਬੋਲਦੇ ਆ ਮੇਰਾ ਕੋਈ ਗੱਲ ਨਹੀਂ ਯਾਰ ਤੇਰੀਆਂ ਮੁੱਛਾਂ ਹੀ ਹੈ। ਹੈ ਕਿਹਟ ਬਾਈ? ਬਾਬਾ ਲਿਆ ਮੈਨੂੰ ਬੈਸਟ ਵਾਲਾ ਲਿਆਓ ਬੈਸਟ ਵਾਲਾ। 5 ਫਰਵਰੀ ਹਰਜਿੰਦਰ ਬਾਈ ਕਹਿੰਦਾ ਵੀ ਜਿਹੜੀਆਂ ਚੱਕ ਸਜਦੋ ਦੇ ਵਿੱਚ ਪਟਾਕੇ ਬਣਿਆ। 5 ਫਰਵਰੀ ਇੱਕ ਸਾਡੀ ਪ੍ਰਤਿਭਾ ਦਾ ਵੈਸਟ ਸੁਣਿਓ ਵੀ ਕੌਣ ਜੀਪ ਜਿੱਤ ਗਿਆ ਇਧਰ ਆਸਗਰਾਜ ਇਧਰ ਬੰਦੇ ਆ ਬਰਿਆਦ ਨੇ 4 ਟੱਚ ਲੈ ਕੇ 2 ਜੱਫੇ ਲਾਏ ਆ ਮਲੂਕ ਨੇ 4 ਟੱਚ ਲੈ ਕੇ 2 ਜੱਫੇ ਲਾਏ ਆ ਪਰ ਮੁੰਡੇ ਮਾਨਸਾ ਵਾਲੇ ਨੇ 5 ਟੱਚ 3 ਜੱਫੇ ਹਾਕਮ ਵਾਲਿਆ ਜੱਗੂ ਜੀਪ ਦਾ ਜੇਤੂ ਬਣ ਗਿਆ ਜੱਗੂ ਲਈ ਤਾੜੀਆਂ ਮਾਰੇ ਜ਼ੋਰਦਾਰ ਹਾਂ ਲੈ ਵੀ ਸਗਰਾਜ ਜੱਤਪਾਲ ਚਿੱਟੀ ਨੇ ਬਾਈ ਰੇਡਰ ਵੀ ਸੁਣ ਲਿਓ ਜੱਤਪਾਲ ਚਿੱਟੀ ਨੇ 9 ਰੇਡਾਂ ਪਾ ਕੇ 6 ਨੰਬਰ ਲਏ ਆ ਪਰ ਦਵਰਜੀ ਆਏ ਨੇ 6 ਦੀਆਂ 6 ਮੋੜਤੀਆਂ ਦੀਪ ਦਵਰਜੀ ਗੁਰਵਿੰਦਰ ਦਾ ਯਾਰ ਜੀਪ ਜਿੱਤ ਗਿਆ ਇੱਕ ਤਾੜੀ ਦੀਪ ਨੇ ਮਾਰੇ ਜ਼ੋਰਦਾਰ ਦੀਪ ਕਿਹੜੀ ਸਾਈਡ ਆ ਯਾਰ ਦੀਪ ਕਿੱਧਰ ਲੈ ਬੰਨੇ ਆ ਗਿਆ ਚੱਲਿਆ ਗਰਾਊਂਡ ਤੋਂ ਬਾਹਰ ਜਸਕਰਨ ਤੇ ਗगन ਸੰਧੂ ਜਸਵਿੰਦਰ ਆਸਾ ਪੁੱਤਰ ਦਾ ਬਿੱਲੇ ਲਲਤੋ ਦਾ ਦਵਿੰਦਰ ਸਨੇਹਰ ਦਾ ਨਵਦੀਪ ਦਬੜੀਖਾਨਾ ਤੇ ਕਾਲਾ ਕਾਲਗੜੀਆ ਤੇ ਨਾਲ ਬਾਬਾ ਹਰਨੇਕ ਜੀ ਨਾਨਕਸਰ ਵਾਲੇ ਨਮ ਆ ਮੋਬਾਈਲਾ ਮੋਬਾਈਲ ਚੱਲ ਪਿਆ ਵੀਡੀਓ ਬੱਲ ਪਿਆ ਰੀਲਾਂ ਉੱਤੇ ਆ ਵੀ ਸੀਨ ਹਿੱਟ ਹੋ ਜਾਊਗਾ ਆ ਰੀਲਾਂ ਉੱਤੇ ਆ ਵੀ ਸੀਨ ਹਿੱਟ ਹੋ ਜਾਊਗਾ ਕੋਈ ਕਿਤੇ ਬੋਲਿਆ ਸ਼ਬਦ ਬੂਟੇ ਦਾ ਜੱਗੂ ਉੱਤੇ ਫਿੱਟ ਹੋ ਜਾਊਗਾ ਕਿਆ ਬਾਤ ਹੈ ਵਕਈ ਸਹੀ ਗੱਲ ਹੈ ਜਦੋਂ ਕਿਤੇ ਆ ਰੀਲ ਜੀ ਵੱੜ ਕੇ ਤੇ ਆ ਲਾਈਨਾਂ ਜੀਆਂ ਪੈ ਗਈਆਂ ਉੱਤੇ ਬਾਈ ਗੱਲ ਟਿਕਾਣੇ ਲੱਗ ਜਾਣੀ ਐ ਹਾਕਮ ਵਾਲੀਆ ਜੱਗੂ ਵੀ ਸਾਡੀ ਖੇਡ ਕਬੱਡੀ ਦਾ ਬ੍ਰਾਂਡ ਬਣ ਗਿਆ ਦੀਪ ਦਵਰਜੀ ਵੀ ਸਾਡੀ ਖੇਡ ਕਬੱਡੀ ਦਾ ਬ੍ਰਾਂਡ ਬਣ ਗਿਆ ਗੁਰਵਿੰਦਰ ਘਾਂਗਾ ਵੀ ਸਾਡੀ ਖੇਡ ਕਬੱਡੀ ਦਾ ਬ੍ਰਾਂਡ ਬਣ ਗਿਆ ਇਹਨਾਂ ਹੀਰਿਆਂ ਦੇ ਲਈ ਸਾਡੀਆਂ ਦੁਆਵਾਂ ਨੇ ਇਹ ਜਵਾਨੀਆਂ ਮਾਨਣ ਇਸੇ ਤਰ੍ਹਾਂ ਲੋਕਾਂ ਦਾ ਚਿੱਤ ਖੁਸ਼ ਕਰਦੇ ਰਹਿਣ ਪਰਮਾਤਮਾ ਇਹਨਾਂ ਨੂੰ ਸੱਟਾ ਫਿੱਟਾ ਤੋਂ ਵਜਾ ਕੇ ਰੱਖੇ ਇਹ ਸਾਡੇ ਭਰਾ ਨੇ ਇਹ ਸਾਡੇ ਯਾਰ ਨੇ ਇਹ ਸਾਡੀ ਖੇਡ ਕਬੱਡੀ ਦੇ ਵੀਰ ਨੇ 3 ਮੁਰਜੀ ਵਾਲਾ ਤੇ ਕਹਿੰਦੇ ਜੱਗੂ ਹਾਕਮ ਵਾਲੀਆ ਰੀਲਾਂ ਵਿੱਚ ਜੱਗੂ ਤੂੰ ਤਾਂ ਹਿੱਟ ਹੋ ਗਿਆ